ਇਸ ਦੁਨੀਆ 'ਚ ਵਿਆਹ ਤਾਂ ਕਈ ਤਰ੍ਹਾਂ ਦੇ ਹੁੰਦੇ ਨੇ ਹਰ ਕੋਈ ਆਪਣਾ ਵਿਆਹ ਯਾਦਗਾਰ ਦੇ ਸਭ ਤੋਂ ਖਾਸ ਬਣਾਉਣਾ ਚਾਹੁੰਦਾ ਪਰ ਕਈ ਵਾਰ ਸਥਿਤੀ ਅਜਿਹੀ ਹੋ ਜਾਂਦੀ ਹੈ ਕਿ ਅਜਿਹੇ ਮੌਕੇ ਨਾ ਚਾਹੁੰਦੇ ਹੋਏ ਵੀ ਲੋਕਾਂ ਦੇ ਮਨਾਂ 'ਚ ਬੈਠ ਜਾਂਦੇ ਨੇ ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਪੰਜਾਬ ਦੇ ਮੋਗਾ ਜ਼ਿਲ੍ਹੇ ਤੋਂ ਜਿੱਥੇ ਫੇਸਬੁੱਕ ਤੇ ਹੋਈ ਦੋਸਤੀ ਮਗਰੋਂ ਜਦੋਂ ਗੱਲ ਵਿਆਹ ਤੱਕ ਪਹੁੰਚ ਗਈ ਤਾਂ ਫਿਰ ਵਿਆਹ ਵਾਲੇ ਦਿਨ ਜੋ ਹੋਇਆ ਦੇਖ ਸੁਣ ਸਭ ਹੈਰਾਨ ਰਹਿ ਗਏ ਅਸਲਸੇ ਜ਼ਿਲ੍ਹਾ ਚਲੰਦਰ ਦੇ ਰਹਿਣ ਵਾਲੇ ਦੀਪਕ ਕੁਮਾਰ ਪੁੱਤਰ ਪ੍ਰੀਮਚੰਦ ਵਾਸੀ ਪਿੰਡ ਮੰਡਿਆਲਾ ਤਹਿਸੀਲ ਨਕੋਦਰ ਜੋ ਕਿ ਦੁਬਈ 'ਚ ਕੰਮ ਕਰਦਾ ਹੈ ਦੀ ਸੋਸ਼ਲ ਮੀਡੀਆ ਤੇ ਮੋਗਾ ਦੀ ਰਹਿਣ ਵਾਲੀ ਇੱਕ ਮਨਪ੍ਰੀਤ ਕੌਰ ਨਾਂ ਦੀ ਕੁੜੀ ਨਾਲ ਦੋਸਤੀ ਹੋ ਗਈ। ਕੁਝ ਸਮੇਂ ਬਾਅਦ ਇਹ ਦੋਸਤੀ ਇੰਨੀ ਡੂੰਗੀ ਹੋ ਗਈ ਕਿ ਗੱਲ ਵਿਆਹ ਤੱਕ ਪਹੁੰਚ ਗਈ ਪਰ ਇਸੇ ਦੌਰਾਨ ਨਾ ਤਾਂ ਉਹ ਇੱਕ ਦੂਜੇ ਨੂੰ ਮਿਲੇ ਤੇ ਨਾ ਹੀ ਕਿਸੇ ਨੇ ਇੱਕ ਦੂਜੇ ਨੂੰ ਦੇਖਿਆ। ਇਸ ਮਗਰੋਂ ਜਦੋਂ ਪੂਰੇ ਚਾਵਾਂ ਨਾਲ ਦੀਪਕ ਕੁਮਾਰ ਬਰਾਤ ਲੈ ਕੇ ਮਨਪ੍ਰੀਤ ਕੋਲ ਦੇ ਦੱਸੇ ਅਨੁਸਾਰ ਦੁਪਹਿਰ 12 ਵਜੇ ਦੇ ਕਰੀਬ ਮੋਗਾ ਪੁੱਜ ਗਏ। ਇਸ ਮਗਰੋਂ ਬਹੁਤ ਪੁੱਛ ਪੜਤਾਲ ਕਰਨ ਮਗਰੋਂ ਜਦੋਂ ਉਹਨਾਂ ਨੂੰ ਰੋਜ਼ਗੜ੍ਹ ਨਾਂ ਦਾ ਪੈਲੱਸ ਨਾ ਮਿਲਿਆ ਤਾਂ ਉਹ ਇਹ ਜਾਣ ਕੇ ਹੈਰਾਨ ਹੋ ਗਏ ਕਿ ਮੋਗਾ 'ਚ ਇਸ ਨਾਂ ਦਾ ਤਾਂ ਕੋਈ ਪੈਲੱਸ ਹੀ ਨਹੀਂ। ਜਦੋਂ ਉਸਨੇ ਕੁੜੀ ਮਨਪ੍ਰੀਤ ਨੂੰ ਫੋਨ ਕੀਤਾ ਤਾਂ ਉਸਨੇ ਸਿਰਫ ਇੰਨਾ ਹੀ ਕਿਹਾ ਕਿ ਤੁਸੀਂ ਇੱਥੇ ਹੀ ਰੁਕੋ। ਅਸੀਂ ਤੁਹਾਨੂੰ ਲੈਣ ਆ ਰਹੇ ਹਾਂ। ਬਸ ਇਸ ਤੋਂ ਬਾਅਦ ਕੀ ਸੀ ਉਹਨਾਂ ਦਾ ਫੋਨ ਬੰਦ ਹੋ ਗਿਆ ਜਦੋਂ ਲਾੜਾ ਸੋ ਦੇ ਕਰੀਬ ਬਰਾਤੀਆਂ ਨੂੰ ਲੈ ਕੇ ਭੁੱਖਾ ਪਿਆਸਾ ਦੁਪਹਿਰ 12 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਲੋਹਾਰਾ ਚੌਂਕ 'ਚ ਖੜਾ ਰਿਹਾ ਤਾਂ ਕੁੜੀ ਦੀ ਕੋਈ ਖਬਰ ਸਾਰ ਨਹੀਂ ਤਾਂ ਆਖਰ 6 ਵਜੇ ਉਹਨਾਂ ਨੇ ਥਾਣੇ 'ਚ ਰਿਪੋਰਟ ਦਰਜ ਕਰਵਾਈ ਸਵੇਰ ਨੂੰ ਪਹੁੰਚੇਗੀ ਨਹੀਂ ਕੱਲ੍ਹ ਸਨੀ ਪਹੁੰਚੇ ਭਾਜੀ ਪਹੁੰਚੇ ਨਹੀਂ ਸਾਨੂੰ ਕਹੀ ਜਾਂਦੇ ਆਣੇ ਤੁਹਾਨੂੰ ਲੈ ਕੇ ਜਾਣੇ ਅੱਗੇ ਲੈ ਕੇ ਜਾਂਦੇ ਪੈਲਸ ਕਿਹੜਾ ਦੱਸਿਆ ਹੈਗਾ ਰੋਜ਼ਗਾਰ ਹੈਗਾ ਇੱਥੇ ਕੋਈ ਪੈਲਸ ਇੱਥੇ ਸਭ ਨੂੰ ਪੁੱਛਿਆ ਕੋਈ ਕਹਿੰਦਾ ਤੇ ਰੋਜ਼ਗਾਰ ਨਾਲ ਪੈਲਸ ਹੀ ਨਹੀਂ ਹੈਗਾ ਮੈਂ ਵਿਆਹ ਕਿਵੇਂ ਹੋਇਆ ਸੀ ਇਹ ਗੱਲਬਾਤ ਕਿਵੇਂ ਹੋਈ ਨਾ ਆਈ ਇੰਸਟਾਗ੍ਰਾਮ ਤੇ ਹੋਈ ਨਾ ਤੁਸੀਂ ਕਿੱਥੇ ਰਹਿੰਦੇ ਜੀ ਮੈਂ ਵਿਦੇਸ਼ ਸੀ ਕਹਿੰਦਾ ਦੁਬਈ ਕਿੰਨੀ ਦੇਰ ਤੋਂ ਮੈਨੂੰ ਭਾਈ 5 6 ਸਾਲ ਹੋ ਗਏ ਆ 6 ਸਾਲ ਤੋਂ ਤੁਸੀਂ ਦੁਬਈ ਰਹਿੰਦੇ ਹੋ ਹਾਂਜੀ ਤੇ ਗੱਲ ਕਿਵੇਂ ਹੋਈ ਸੀ ਲੜਕੀ ਨਾਲ ਨਾਲ ਇੰਸਟਾਗ੍ਰਾਮ ਤੇ ਹੋਈ ਸੀ ਕਦੇ ਦੇਖਿਆ ਲੜਕੀ ਨੂੰ ਤੁਸੀਂ ਨਹੀਂ ਵੀਡੀਓ ਕਾਲ ਤੇ ਹੋਈ ਹੈ ਗੱਲ ਉਹ ਵੀ ਖਾਸ ਨਹੀਂ ਨਹੀਂ ਉਹਦਾ ਫੋਟੋ ਫੋਟੋ ਉਹਨੇ ਭਾਈ ਫੋਟੋ ਪਤਾ ਨਹੀਂ ਸਹੀ ਹੈ ਕਿ ਨਹੀਂ ਸਹੀ ਕਿੰਨੀ ਦੇਰ ਤੋਂ ਤੁਹਾਡੀ ਇੰਸਟਾਗ੍ਰਾਮ ਤੇ ਚੱਲੂਗੀ ਮੇਰੀ 3 ਸਾਲ ਹੋ ਗਈ ਹੈ ਮਤਲਬ ਕਿ ਪਹਿਨੇ ਨਹੀਂ 3 ਸਾਲ ਹੀ ਹੋਈ ਹੈ ਰੈਗੂਲਰ ਗੱਲ ਹੁੰਦੀ ਸੀ ਰੈਗੂਲਰ ਹੁੰਦੀ ਸੀ ਭਾਜੀ ਫਿਰ ਕੀ ਵਿਆਹ ਕਰਾਉਂਦਾ ਸੋਚਿਆ ਤੁਸੀਂ ਵਿਆਹ ਕਰਾਉਂਦਾ ਸੋਚਿਆ ਸਹੀ ਹੈ ਭਾਜੀ ਅੱਛਾ ਉਹਦੇ ਘਰੇ ਗੱਲ ਹੋਈ ਆ ਮਾਤਾ ਹੁਣਾ ਨਾਲ ਗੱਲ ਹੋਈ ਆ ਸਾਰੇ ਨਾਲ ਸਾਡੇ ਮਾਤਾ ਨਾਲ ਗੱਲ ਹੋਈ ਪਤਾਣਾ ਗੱਲ ਹੋਈ ਸੀ ਭਾਈ ਫੇਸ ਮਿਲੇ ਹੋ ਕਦੇ ਉਹਨਾਂ ਨੂੰ ਫੇਸ ਨਹੀਂ ਮਿਲੇ ਭਾਜੀ ਕਦੇ ਵੀ ਨਹੀਂ ਮਿਲੇ ਨਹੀਂ ਤੇ ਅੱਜ ਮੈਨੂੰ 1 ਹੋਣੀ ਮਹੀਨਾ ਹੋਇਆ ਭਾਜੀ ਆਏ ਨੂੰ ਮੈਂ ਤਾਂ ਹੋਣੀ ਆ ਛੁੱਟੀਆਂ ਅੱਜ ਫਿਰ ਪਹਿਲਾਂ ਜਦੋਂ ਪਹੁੰਚੇ ਕੀ ਬਣਿਆ ਤਾਂ ਪਹਿਲਸ ਪਹੁੰਚੀ ਨਹੀਂ ਹੈ ਬਾਜੀ ਪਹਿਲਸ ਪਹੁੰਚੀ ਨਹੀਂ ਹੈ ਹੈਲੋ ਹੈ ਹੀ ਨਹੀਂ ਜੀ ਮੋਗੇ ਦੇ ਵਿੱਚ ਹੈਲੋ ਕਹਿੰਦੇ ਹੈ ਹੀ ਨਹੀਂ ਮੋਗੇ ਜੀ ਸਾਰ ਨੂੰ ਪੁੱਛਿਆ ਕੋਈ ਕਹਿੰਦੇ ਤੇ ਮੋਗੇ ਜੀ ਕੋਈ ਪਹਿਲਸ ਹੀ ਨਹੀਂ ਹੈਗੀ ਰੋਜ਼ਗਾਰ ਦਾ ਸੰਪਰਕ ਕੀਤਾ ਉਹਨਾਂ ਨਾਲ ਸੰਪਰਕ ਭਾਈ ਕੀਤਾ ਉਹਨਾਂ ਨੇ ਸਾਨੂੰ ਖੁਦ ਫੋਨ ਕੀਤਾ ਹੈਗਾ ਸਭ ਨਾਲ ਟਰੈਵਲ ਨਾਲ ਗੱਲ ਹੋਈ ਆ ਸਾਨੂੰ ਇਨਸਾਫ ਚਾਹੀਦਾ ਮੈਨੂੰ ਤੱਕ ਸਾਨੂੰ ਇਨਸਾਫ ਚਾਹੀਦਾ ਸਰ ਜੀ ਤੱਕਾ ਹੋਇਆ ਹੈ ਕਿਉਂਕਿ ਸਾਡੇ ਘਰ 'ਚ ਵੀ ਖਰਚਾ ਹੋਇਆ ਹੈਗਾ ਖਰਚਾ ਹੋਇਆ ਹੋਏਗਾ ਸਹੀ ਲੜਕੀ ਨੇ ਪੈਸੇ ਪੂਰੇ ਵੀ ਲਿੱਤੇ ਪੈਸੇ ਲਏ ਆ ਭਾਈ ਕਿੰਨੇ ਪੈਸੇ ਲਿੱਤੇ ਹੋਏ 60000 ਰੁਪਏ ਲਿਆ ਹੈਗਾ ਭਾਈ ਉਹ ਕਾਦੇ ਲਿੱਤੇ ਸੀ ਉਹ ਕਾਦੇ ਲਿੱਤੇ ਸੀ ਉਹਦੇ ਲੈ ਸੀ ਕਿ ਕਹਿੰਦੇ ਖਰਚਾ ਨਹੀਂ ਹੈਗਾ ਖਾਚ ਮੈਂ ਤਾਂ ਵੈਸੇ ਪਾਏ ਨਾ ਖਰਚੇ ਵਾਸਤੇ ਕਿਤੇ ਹੋਇਆ ਕਿਤੇ 10000 ਰੁਪਏ ਦੇ ਇੱਕ ਐਦਾ ਮੰਗਿਆ ਦੁਬਈ ਤੋਂ ਪੈਸੇ ਭੇਜਦੇ ਦੁਬਈ ਤੋਂ ਭਾਈ ਅੱਜ ਨਾਲ ਇੰਸਟਾਗ੍ਰਾਮ ਉੱਤੇ ਗੱਲਬਾਤ ਹੁੰਦੀ ਰਹੀ ਉਹਨਾਂ ਨੇ ਅੱਜ 6 ਤਰੀਕ ਨੂੰ ਆਪਦੀ ਮੈਰਿਜ ਰੱਖੀ ਸੀ ਅਨੰਦ ਕਾਰ ਸੀ ਉਹ ਆਪਣੀ ਬਰਾਤ ਲੈ ਕੇ ਆਪਣੇ ਪਿੰਡੋਂ ਮੋਗੇ ਆਏ ਤੇ ਉਹਨਾਂ ਨੂੰ ਕੋਈ ਉਹਨਾਂ ਨੇ ਆਪਣਾ ਕੋਈ ਥਾਂ ਟਿਕਾਣਾ ਨਹੀਂ ਦੱਸਿਆ। ਆਖੀਰ ਵੱਡੀ ਕਰਕੇ ਉਹ ਸਾਡੇ ਕੋਲ ਥਾਣੇ ਤੇ ਆਪਣੀ ਕੰਪਲੇਟ ਦਿੱਤੀ ਹੈ। ਜਿੰਦੀ ਕੰਪਲੇਟ ਵਾਲੀ ਲਈ ਅਸੀਂ ਇਹਨਾਂ ਦਾ ਫਾਦਰ ਜੀ ਨੰਬਰ ਅਕੀਡਰ ਕਰਕੇ ਆ ਗਿਆ ਜੀ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਦੀ ਜਾਂਚ ਕਰਾਂਗੇ। ਔਰ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹ ਹਜੇ ਜੇ ਸਮਾਜ ਵਿੱਚ ਫੋਨ ਦੇ ਉੱਤੇ ਟਾਲਮਿਲ ਕਰਦੇ ਆ ਜਾਂ ਵੀ ਜਿੰਨ ਤੋਂ ਜਿੰ ਤੋਂ ਬਚਣਾ ਚਾਹੀਦਾ ਹੈ। ਇਹਨਾਂ ਦਾ ਪਹਿਲਾਂ ਕੋਈ ਸੰਪਰਕ ਨਹੀਂ ਹੋਇਆ ਸੀ ਆਪਸ ਵਿੱਚ। ਨੀਨ ਫੋਨ ਤੇ ਸੰਪਰਕ ਕੋਈ ਨਾ ਆਪ ਤੇ ਕੋਈ ਸੰਪਰਕ ਨਹੀਂ ਮੁੰਡਾ ਕਿੱਥੇ ਰਹਿੰਦਾ ਸੀ ਮੁੰਡਾ ਦੁਬਈ ਸੀਗਾ ਜੀ ਕਿੰਨੀ ਦਿਨ ਪਹਿਲਾਂ ਆਇਆ ਸੀ ਦੁਬਈ ਤੋਂ ਪਰਸ ਹੀ ਆਇਆ ਸੀ ਜੀ ਤੇ ਪਹਿਲਾਂ ਦੱਸਿਆ ਜੀ ਕਿਹੜੇ ਪੈਲੱਸ ਚ ਵਿਆਹ ਰੱਖਿਆ ਪੈਲੱਸ ਨਹੀਂ ਦੱਸਿਆ ਕਹਿੰਦੇ ਤੁਹਾਡੇ ਮੁੰਡੇ ਬੰਦੇ ਆਉਣਗੇ ਮੇਰੇ ਅੱਗੇ ਉਹ ਤੁਹਾਨੂੰ ਲੈ ਕੇ ਜਾਣਗੇ ਉਹ ਕਿੰਨੇ ਕੋਈ ਰੋਜ਼ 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 ਗਾਰਡਨ ਵੀ ਰੋਜ਼ ਪੈਲੱਸ ਕੋਈ ਛੇ ਦਾ ਨਾ ਲੈ ਉਹਨਾਂ ਨੇ ਰੋਜ਼ ਗਾਰਡਨ ਕਿਹਾ ਹੈ ਕਿਹਾ ਸੀਗਾ ਪਰ ਇੱਥੇ ਰੋਜ਼ ਗਾਰਡਨ ਕੋਈ ਮੌਕੇ ਚ ਹੈ ਨਹੀਂ ਅਜੇ ਨਾਲ ਤੇ ਸੰਪਰਕ ਹੋਇਆ ਲੜਕੀ ਵਾਲਾ ਨਾਲ ਹੁਣ ਕੋਈ ਲੜਕੀ ਨੇ ਫੋਨ ਬੰਦ ਉਹਨਾਂ ਤੇ ਕਿੰਨੇ ਵਜੇ ਆਏ 12 ਮੇ ਤੋਂ ਲੈ ਕੇ ਉਹਦੀ ਵੀਡੀਓ ਪਹਿਲਾਂ ਲੋਹਾਰਾ ਚੋਂ ਜਵੇੜ ਕਰਦੇ ਰਹੇ ਫਿਰ ਉਹਨੂੰ ਆਪਣੀ ਲੋਕੇਸ਼ਨਾਂ ਪਾਉਂਦੇ ਰਹੇ ਉਹ ਕੋਲ ਲੁਧਿਆਣਾ ਵੀ ਆਉਂਦੀ ਸੀ ਕੋਈ ਕਿਤੋਂ ਨਹੀਂ ਆਉਂਦੀ ਸੀ। ਅਖੀਰ ਹੀ ਇਹ ਵੇਟ ਕਰਕੇ ਫਿਰ ਸਾਡੇ ਕੋਲ ਥਾਣੇ ਆਏ ਇਹਨਾਂ ਦੇ ਆਪਣੀ ਕਮਰੇ ਲੈ ਲਈਏ ਸੀ ਤੇ ਕਿੰਨੇ ਬੰਦੇ ਦੀ ਬਰਾਤ ਲੱਗੇ ਆਏ ਸੀ ਬੰਦੇ ਸੀ ਜੇ ਕੋਟ 100 150 ਬੰਦਾ ਬਰਾਤ ਦਾ ਸੀਗੇ। ਖਾਲੀ ਮੁੜ ਗਏ ਜੀ ਔਰਤਾਂ ਵੀ ਸੀਗੀਆਂ ਬੱਚੇ ਵੀ ਸੀਗੇ ਜੀ। ਖਾਲੀ ਮੁੜ ਗਏ ਹਣ? ਹਣ ਖਾਲੀ ਬਣ ਕੇ ਜਵਾਸ।